ਸੁਣ ਕੇ ਕਿਸਾਨ ਭਰਾਵੋ ਤੁਸੀਂ ਵੀ ਹੈਰਾਨ ਹੋ ਜਾਓਗੇ, ਚਮਤਕਾਰ ਵਾਲਾ ਕੰਮ ਹੀ ਹੋ ਗਿਆ ਕਿਸਾਨ ਭਰਾਵੋ। ਕਿਉਂ ਹੋ ਗਿਆ? ਕਿਉਂਕਿ ਇਹਨਾਂ ਦੇ ਭਾਅ ਦਾ ਚਮਤਕਾਰ ਹੀ ਹੈ। ਜਿਵੇਂ ਪਿਛਲੇ ਦੋ ਤਿੰਨ ਸਾਲ ਤੋਂ ਇਹ ਕਹਿੰਦੇ ਵੀ ਸਾਥੋਂ ਪਾਲਕ ਕੰਟਰੋਲ 'ਚ ਨਹੀਂ ਹੋ ਰਿਹਾ ਸੀ, ਬਹੁਤ ਜ਼ਿਆਦਾ ਪਾਲਕ ਹੁੰਦਾ ਸੀਗਾ ਕਣਕ ਦੇ ਵਿੱਚ। ਇਸ ਵਾਰ ਇਹਨਾਂ ਨੇ ਕੋਰਟੇਵਾ ਦੀ ਪਿਕਸਾਰੋ ਦਵਾਈ ਕਰੀ ਸੀ, ਜਿਹਦਾ ਕਿ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਇਹਨਾਂ ਨੂੰ ਮਿਲਿਆ। ਆਹ ਪਾਲਕ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਵੇਂ ਫੂਕਿਆ ਪਿਆ ਗਾ। ਸਾਰੀ ਗੱਲਬਾਤ ਆਪਾਂ ਤੁਹਾਨੂੰ ਦੱਸਦੇ ਹਾਂ ਕਿਸਾਨ ਭਰਾ ਦੇ ਜ਼ਬਾਨੀ। ਆ ਜਾਓ ਜੀ।
ਬਾਈ।
ਠੀਕ ਠਾਕ ਬਾਈ।
ਕਿਹੜੀ ਦਵਾਈ ਤੁਸੀਂ ਇਹ ਕਰੀ ਹੈ ਬਾਈ?
ਇੱਕ ਤਾਂ ਐਕਸਲ ਕਰੀ ਬਾਈ, ਇੱਕ ਆ Pixxaro ਕਰੀ ਦੀ।
ਪਿਕਸਾਰੋ।
ਹੂੰ।
ਕਿਹੜੇ ਕਿਹੜੇ ਤੁਹਾਡੇ ਨਦੀਨ ਸੀ ਜ਼ਿਆਦੇ?
ਬਸ ਖੰਡੀ ਦੀ, ਪਾਲਕ ਦੀ ਤੇ ਇੱਕ ਆਹ ਪਲਿੰਜੀ ਦੀ।
ਅੱਛਾ, ਪਿਛਲੇ ਸਾਲ ਤੁਸੀਂ ਕਿਹੜੀ ਦਵਾਈ ਕਰ, ਪਿਛਲੇ ਸਾਲ ਕੰਟਰੋਲ ਹੁੰਦਾ ਸੀ ਜਾਂ ਨਹੀਂ ਹੁੰਦਾ ਸੀ ਤੁਹਾਡੇ?
ਹੁੰਦਾ ਨਹੀਂ ਸੀ, ਕਿਹੜਾ ਮਰ ਜਾਂਦੀ ਤੇ ਫਿਰ ਹੋ ਜਾਂਦਾ ਟੂ ਫੋਰ ਨਾਲ।
ਦੋ ਸੌ ਚਾਲੀ ਨਾਲ। ਤੇ ਹੁਣ ਤੁਸੀਂ ਇਹ ਕਾਹਦੇ ਨਾਲ ਦਵਾਈ ਕਰੀ ਹੈ?
ਢੋਲੇ ਨਾਲ ਕਰੀਏ।
ਢੋਲੀਆਂ ਨਾਲ। ਤੇ ਐਕਸਲ ਕਰੀ ਹੈ ਕਿ ਪਿਕਸਾਰੋ?
ਹਾਂ।
ਕਿਵੇਂ ਤੁਹਾਨੂੰ ਰਿਜ਼ਲਟ ਮਿਲਿਆ?
ਮਾ ਮਾ ਕੱਖੇ ਚਮ ਜਮਾਂ ਮਾਰ ਤੇ ਕੱਖੇ ਪੂਰੇ ਘੈਂਟ ਲੱਗਦੀ ਹੈ ਦਵਾਈ ਤਾਂ।
ਅੱਛਾ, ਕਿੰਨੇ ਦਿਨ ਹੋ ਗਏ ਦਵਾਈ ਕਰੀ ਨੂੰ?
ਪੰਦਰਾਂ ਦਿਨ।
ਕੋਈ ਕਣਕ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ?
ਨਾ, ਕੁਛ ਨਹੀਂ, ਪੂਰਾ ਨਹੀਂ।
ਠੀਕ ਹੈ, ਤੇ ਹੋਰ ਤੁਸੀਂ ਅੱਗੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਇਹ ਵਰਤੋਂ ਦਵਾਈ ਵਧੀਆ ਜੀ।
ਵਧੀਆ ਦਵਾਈ ਹੈਗੀ।
ਹਾਂ।
ਠੀਕ ਹੈ, ਤੇ ਕਿਸੇ ਤਰ੍ਹਾਂ ਦਾ ਕਣਕ ਨੂੰ ਤੁਹਾਡੇ ਝਟਕਾ ਨਹੀਂ ਹੈਗਾ?
ਨਾ, ਕੋਈ ਨਾ ਹੈ ਨਹੀਂ।
ਤੇ ਤੁਸੀਂ ਕਿੰਨੀ ਡੋਜ਼ ਪਾਈ ਹੈ ਇਹਦੀ?
ਕਿੱਲੇ ਦੀ ਪਾਈ ਹੈ ਤਾਂ।
ਕਿੱਲੇ ਦੀ ਤੁਸੀਂ ਪਾਈ ਹੈਗੀ।
ਦੋ ਸੌ ਗ੍ਰਾਮ। ਹੂੰ।
ਠੀਕ ਹੈ, ਤੇ ਵਧੀਆ ਰਿਜ਼ਲਟ ਤੁਹਾਨੂੰ ਮਿਲਿਆ?
ਪੂਰਾ ਵਧੀਆ।
ਓਕੇ ਜੀ, ਧੰਨਵਾਦ ਜੀ।